ਆਪਣੇ ਪਿਆਰੇ ਖਾਲਸੇ ਨੂੰ ਇੱਕ ਕੌਮੀ ਤਿਉਹਾਰ ਜੋ ਉਸ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਖੋਲੇ ਬਹੱਲੇ ਦੇ ਬਖਸ਼ਿਸ਼ ਕੀਤੀ ਹੈ। ਔਰ ਸਮੁੱਚਾ ਖਾਲਸਾ ਪੰਥ ਹਰ ਸਾਲ ਖੋਲੇ ਮਹੱਲੇ ਦਾ ਪਾਵਨ ਜੋਹਾਰ ਤਖਤ ਸ਼੍ਰੀ ਕੇਸਗੜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਜੁੜ ਕੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹਮੇਸ਼ਾ ਮਨਾਉਂਦਾ ਹੈ। ਔਰ ਅਕਸਰ ਕੁਝ ਘਟਨਾਵਾਂ ਇਸ ਦੌਰਾਨ ਵੇਖਣ ਵਿੱਚ ਆਉਂਦੀਆਂ ਨੇ, ਵਾਪਰਦੀਆਂ ਵੀ ਨੇ। ਕਿ ਕੁਝ ਨੌਜਵਾਨ ਬੱਚੇ ਆਪਣੇ ਮੋਟਰਸਾਈਕਲਾਂ ਤੇ ਟਰੈਕਟਰਾਂ ਤੇ ਕਾਰਾਂ ਤੇ ਕਈ ਤਰ੍ਹਾਂ ਦੀ ਸਟੰਟ ਬਾਜੀ ਕਰਦੇ ਹੋਏ ਕਈ ਤਰ੍ਹਾਂ ਦੀ ਹੁੱਲੜ ਬਾਜੀ ਕਰਦੇ ਹੋਏ ਤਿੰਨ ਤਿੰਨ ਚਾਰ ਚਾਰ ਨੌਜਵਾਨ ਮੋਟਰਸਾਈਕਲਾਂ ਤੇ ਚੜ ਕੇ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਹੋਏ ਟਰੈਕਟਰਾਂ ਦੇ ਸਟੰਟ ਕਰਦੇ ਹੋਏ ਨਜ਼ਰ ਆਉਂਦੇ ਨੇ ਜਿਸ ਨਾਲ ਅਕਸਰ ਹੀ ਕਈ ਤਰ੍ਹਾਂ ਦੇ ਹਾਦਸੇ ਵੀ ਵਾਪਰਦੇ ਨੇ ਘਟਨਾਵਾਂ ਵੀ ਵਾਪਰਦੀਆਂ ਨੇ ਜਿਵੇਂ ਕਿ ਪਿਛਲੇ ਸਾਲ ਹੀ ਟਰੈਕਟਰ ਦੇ ਉੱਪਰ ਡੀਜੇ ਉੱਚੀ ਆਵਾਜ਼ ਵਿੱਚ ਲਾਉਣ ਤੋਂ ਗਾਣੇ ਵਜਾਉਣ ਤੋਂ ਕੈਨੇਡਾ ਤੋਂ ਆਏ ਹੋਏ ਇੱਕ ਨੌਜਵਾਨ ਦਾ ਕਤਲ ਵੀ ਹੋਇਆ ਜਿਸ ਦੇ ਨਾਲ ਬਹੁਤ ਬੁਰੇ ਪ੍ਰਭਾਵ ਜਿਹੜੇ ਸਨ ਉਹ ਸਾਰੇ ਸਮਾਜ ਦੇ ਉੱਤੇ ਪਏ ਔਰ ਹੋਲੇ ਮਹੱਲੇ ਦਾ ਪਾਵਨ ਤਿਉਹਾਰ ਇੱਕ ਐਸਾ ਤਿਉਹਾਰ ਹੈ ਕਿ ਇਸ ਤਿਉਹਾਰ ਦੇ ਵਿੱਚ ਗੈਰ ਸਿੱਖ ਗੈਰ ਮੁਲਕੀ ਦੂਜੇ ਮੁਲਕਾਂ ਤੋਂ ਵੀ ਸੰਗਤ ਜਿਹੜੀ ਹੈ ਉਸ ਮੈਂਬਰ ਆ ਕੇ ਹਮੇਸ਼ਾ ਦੇਖਣ ਵਾਸਤੇ ਸ਼ਮੂਲੀਅਤ ਕਰਦੇ ਨੇ ਇੰਟਰਨੈਸ਼ਨਲ মিডিਆ ਹੁਲੇ ਮੁਹੱਲੇ ਦੀ ਕਵਰੇਜ ਕਰਦਾ ਜਿਸ ਨਾਲ ਇਹ ਐਸ ਐਸ ਘਟਨਾਵਾਂ ਵਾਪਰਨ ਦੇ ਨਾਲ ਸਿੱਖਾਂ ਦਾ ਜਿਹੜਾ ਅਕਸ ਹੈ ਉਹ ਬਾਕੀ ਕੌਮਾਂ ਦੇ ਵਿੱਚ ਸਮੁੱਚੇ ਸੰਸਾਰ ਦੇ ਵਿੱਚ ਉਹ ਬਹੁਤ ਫਿੱਕਾ ਔਰ ਤੁਦਲਾ ਪਿਆ ਜਾਂਦਾ ਸੋ ਨੌਜਵਾਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਸਾਰੇ ਮਾਪੇ-ਬਾਪ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਔਰ ਮੇਰੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਹਿਬਾਨਾਂ ਨੂੰ ਵੀ ਅਪੀਲ ਹੈ ਤੇ ਗੁਰਦੁਆਰੇ ਸਹਿਬਾਨਾਂ ਦੇ ਵਿੱਚ ਇਹ ਅਨਾਉਂਸਮੈਂਟ ਵੀ ਕੀਤੀ ਜਾਏ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਹੋਲੇ ਮੁਹੱਲੇ ਦੇ ਪਾਵਨ ਤਿਉਹਾਰ ਤੇ ਹੋਲੜਬਾਜੀ ਸਟੰਟ ਬਾਜੀ ਨਾ ਕੀਤੀ ਜਾਏ ਮਾਪੇ ਆਪਣੇ ਬੱਚਿਆਂ ਨੂੰ ਸਮਝਾ ਕੇ ਘਰਾਂ ਤੋਂ ਤੋਰਨ ਕਿ ਬੱਚੇ ਹੋਲੇ ਮੁਹੱਲੇ ਦੇ ਤਿਉਹਾਰ ਤੇ ਜਾਂਦਿਆਂ ਹੋયા ਕਿਸੇ ਪ੍ਰਕਾਰ ਦੀ ਹੁਲੜਬਾਜੀ ਕੋਈ ਸਟੰਟ ਬਾਜੀ ਨਾ ਕਰਨ ਤਾਂ ਕਿ ਕਿਸੇ ਦੇ ਵੀ ਬੱਚੀ ਬੱਚੇ ਦਾ ਕੋਈ ਕਿਸੇ ਪ੍ਰਕਾਰ ਨਾਲ ਵੀ ਕੋਈ ਨੁਕਸਾਨ ਨਾ ਹੋਵੇ ਕਈ ਵਾਰ ਕਈਆਂ ਦੇ ਅੰਗ ਮਾਰੇ ਜਾਂਦੇ ਨੇ ਕਈਆਂ ਦੀ ਜਾਨ ਵੀ ਚਲੀ ਜਾਂਦੀ ਹੈ ਸੋ ਇੱਕ ਟਰਹਾਵਾ ਬਿਲਕੁਲ ਵਾਪਰਨ ਤੋਂ ਰੋਕਣ ਵਾਸਤੇ ਸਾਨੂੰ ਸਾਰਿਆਂ ਨੂੰ ਸਾਡੀ ਇਸ ਬੇਨਤੀ ਦੇ ਸਹਾਇਕ ਜ਼ਰੂਰ ਬਣਨਾ ਪਏਗਾ ਤਾਂ ਕਿ ਇਹ ਘਟਨਾ ਘਟਨਾ ਕਿਤੇ ਵੀ ਕੋਈ ਅਸੀ ਘਟਨਾ ਨਾ ਵਾਪਰੇ ਜਿਸ ਨਾਲ ਕਿਸੇ ਘਰ ਦੇ ਚਿਰਾਗ ਨੂੰ ਬੁਝਰ ਦਾ ਕੋ ਖਤਰਾ ਪੈ ਜਾ ਪੈਦਾ ਹੋ ਜਾ ਸੋ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਹੋਲੇ ਮਹੱਲੇ ਦਾ ਪਾਵਨ ਤਿਉਹਾਰ ਜੋ ਖਾਲਸੇ ਦੀ ਚੜ੍ਹਦੀ ਕਲਾ ਦਾ ਕੌਮੀ ਤਿਉਹਾਰ ਹੈ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਉਹ ਬਹੁਤ ਹੀ ਜਾਗ ਤੇ ਵਿੱਚ ਰਹਿ ਕੇ ਡਿਸਪਲਨ ਦੇ ਵਿੱਚ ਰਹਿ ਕੇ ਆਪਾਂ ਸਾਰਿਆਂ ਨੇ ਖੋਲੇ ਮੁਹੱਲੇ ਦੇ ਪਾਵਨ ਤਿਉਹਾਰ ਨੂੰ ਬਣਾਉਣਾ ਹੈ ਔਰ ਕੱਲ੍ਹ ਕੀ ਤਰਪਾਤਸ਼ਾ ਦੇ ਖਾਲਸੇ ਦੇ ਦਰਸ਼ਨ ਤਖਤ ਸ਼੍ਰੀ ਕੇਸਕੜ ਸਾਹਿਬ ਜੀ ਵਿਖੇ ਕਰਨੇ ਨੇ ਤਖਤ ਸ਼੍ਰੀ ਕੇਸਕੜ ਸਾਹਿਬ ਜੀ ਵਿਖੇ ਜਾ ਕੇ ਸਤਗੁਰਾਂ ਦੇ ਪਾਵਨ ਅਸਥਾਨਾਂ ਦੇ ਦਰਸ਼ਨ ਕਰਨੇ ਨੇ ਤੇ ਆਪਣੇ ਆਪ ਨੂੰ ਵਟਪਾਗਾ ਬਣਾਉਣ ਦਾ ਯਤਨ ਕਰਨਾ ਖਾਲਸਾ ਜੀ ਦਾ ਕੌਮੀ ਤਿਉਹਾਰ ਖਾਲਸੇ ਦੀ ਚੜ੍ਹਤ ਕਲਾ ਦਾ ਪ੍ਰਤੀਕ ਖੋਲੇ ਮੁਹੱਲੇ ਦਾ ਤਿਉਹਾਰ 26 ਮਾਰਚ ਨੂੰ ਤਖਸ਼ਿਰੀ ਕੇਸਕੜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਣਾ ਜਿਸ ਦੀ ਆਰੰਭਤਾ 21 ਮਾਰਚ ਨੂੰ ਹੋ ਜਾਣੀ ਹੈ ਔਰ 26 ਮਾਰਚ ਨੂੰ ਹੋਲੇ ਮਹੱਲੇ ਦੇ ਪਾਵਨ ਤਿਉਹਾਰ ਦੀ ਸਮਾਪਤੀ ਹੋਣੀ ਹੈ ਪਰ ਹੋਲੇ ਮਹੱਲੇ ਦੇ ਸੰਬੰਧ ਵਿੱਚ ਸੰਗਤਾਂ ਦਰਸ਼ਨ ਇਸ਼ਨਾਨ ਕਰਨ ਵਾਸਤੇ ਦਰਸ਼ਨ ਦੇਦਾਰੇ ਕਰਨ ਵਾਸਤੇ ਕਈ-ਕਈ ਦਿਨ ਪਹਿਲਾਂ ਹੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ ਔਰ ਕਈ ਦਿਨ ਬਾਅਦ ਤੱਕ ਵੀ ਸੰਗਤ ਦੀ ਆਮਦ ਸ੍ਰੀ ਅਰੰਧਪੁਰ ਸਾਹਿਬ ਜੀ ਵਿਖੇ ਬਹੁਤ ਹੁੰਦੀ ਹੈ ਸੰਗਤ ਦੀ ਸਹੂਲਤ ਵਾਸਤੇ ਮੈਡੀਕਲ ਕੈਂਪ ਲਾਏ ਜਾਂਦੇ ਨੇ ਸੰਗਤ ਦੀ ਸਹੂਲਤ ਵਾਸਤੇ ਸੰਗਤਾਂ ਥਾਂ-ਥਾਂ ਲੰਗਰ ਦੀ ਜਲ ਪਾਣੀ ਪ੍ਰਸ਼ਾਦੇ ਆਦਿ ਸੇਵਾ ਕਰਦੀਆਂ ਨੇ ਸੋ ਸਮੂਚੀਆਂ ਸੰਗਤਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਮੂੱਚੇ ਪ੍ਰਬੰਧਕ ਸਹਿਬਾਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਅਪੀਲ ਕੀਤੀ ਜਾਂਦੀ ਹੈ ਇਸ ਸੰਗਤ ਦੇ ਸ਼ਕਣ ਵਾਸਤੇ ਲੰਗਰਾਂ ਦੇ ਵਿੱਚ ਬਹੁਤ ਉੱਚ ਮਿਆਰੀ ਵਸਤੂਆਂ ਦੀ ਹੀ ਵਰਤੋਂ ਕੀਤੀ ਜਾਏ। ਅੱਛੀ ਵਧੀਆ ਕੁਆਲਿਟੀ ਦਾ ਜਲ ਪਾਣੀ ਜਿਹੜਾ ਹੈ ਉਹ ਸੰਗਤ ਨੂੰ ਮੁਹੱਈਆ ਕਰਵਾਇਆ ਜਾਏ। ਪਲਾਸਟਿਕ ਦੀ ਵਰਤੋਂ ਹੌਲੇ ਮੁਹੱਲੇ ਦੇ ਪਾਵਨ ਤਿਉਹਾਰ ਦੌਰਾਨ ਵਾਤਾਵਰਣ ਦੀ ਸ਼ੁੱਧਤਾ ਨੂੰ ਰੱਖਦਿਆਂ ਹੋਇਆਂ ਸ਼ੁੱਧ ਰੱਖਣ ਵਾਸਤੇ ਪਲਾਸਟਿਕ ਦੀ ਵਰਤੋਂ ਬਿਲਕੁਲ ਨਾ ਕੀਤੀ ਜਾ ਜਿਸ ਨਾਲ ਵਾਤਾਵਰਣ ਖਰਾਬ ਹੋਵੇ ਐਸੀ ਚੀਜ਼ ਦੀ ਵਰਤੋਂ ਬਿਲਕੁਲ ਨਾ ਕੀਤੀ ਜਾਏ। ਲੰਗਰਾਂ ਦੇ ਆਸ-ਪਾਸੇ ਸਫਾਈ ਦਾ ਵਿਸ਼ੇਸ਼ ਖਿਆਲ ਰੱਖਿਆ ਜਾਵੇ ਜੋ ਸੰਗਤ ਇਸ ਹੂਲਤ ਵਾਸਤੇ ਫਰਸਟ ایڈ ਮੈਡੀਕਲ ਕੈਂਪ ਲਾਏ ਜਾਂਦੇ ਨੇ ਉਹਨਾਂ ਵਿੱਚ ਦਵਾਈਆਂ ਵੀ ਬਹੁਤ ਉੱਚ ਮਿਆਰੀ ਹੀ ਸੰਗਤ ਦੀ ਸਿਹਤ ਵਾਸਤੇ ਵਰਤੀਆਂ ਜਾਣ ਹਰ ਇੱਕ ਚੀਜ਼ ਦਾ ਸੰਗਤ ਦੀ ਸਹੂਲਤ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਪ੍ਰਬੰਧਕ ਸਹਿਬਾਨਾਂ ਨੂੰ ਬੇਨਤੀ ਹੈ ਕਿ ਖਿਆਲ ਜ਼ਰੂਰ ਰੱਖਿਆ ਜਾਵੇ ਖਾਲਸੇ ਦੇ ਕੌਮੀ ਤਿਉਹਾਰ ਹੋਲੇ ਮਹੱਲੇ ਦੀਆਂ ਸਮੁੱਚੇ ਸੰਸਾਰ ਵਿੱਚ ਵਾਸਤੇ ਖਾਲਸਾ ਪੰਥ ਨੂੰ 10 ਵੱਲੋਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ